ਖੰਨਾ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿੱਥੇ ਗੱਡੀ ਦਾ ਟਾਇਰ ਫਟਣ ਦੇ ਨਾਲ ਗੱਡੀ ਰੋਡ ਰੇਲਿੰਗ ਦੇ ਨਾਲ ਜਾ ਕੇ ਟਕਰਾਈ। ਹਾਲਾਂਕਿ ਬਚਾਅ ਦੀ ਗੱਲ ਇਹ ਰਹੀ ਕਿ ਗੱਡੀ ਪੁਲ ਤੋਂ ਥੱਲੇ ਨਹੀਂ ਡਿੱਗ ਗਈ, ਪਰ ਇਸ ਹਾਦਸੇ ਦੇ ਵਿੱਚ ਦੋ ਨੌਜਵਾਨ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਗਏ। ਵੱਡੀ ਗੱਲ ਇਹ ਰਹੀ ਕਿ ਸੜਕ ਸੁਰੱਖਿਆ ਫੋਰਸ 3 ਮਿੰਟ ਦੇ ਅੰਦਰ ਹੀ ਉੱਥੇ ਪਹੁੰਚ ਗਈ ਤੇ ਫਸਟ ਏਡ ਕਿਟ ਦੇਣ ਤੋਂ ਬਾਅਦ ਉਹਨਾਂ ਨੂੰ ਜੋ ਸਿਵਲ ਹਸਪਤਾਲ ਪਹੁੰਚਾਇਆ ਗਿਆ। ਦੱਸਦੀ ਕਿ ਸੜਕ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੌਜਵਾਨਾਂ ਦੇ ਵੱਲੋਂ ਜਾਣਕਾਰੀ ਦਿੰਦੇ ਦੱਸਿਆ ਕਿ ਉਹ ਲੁਧਿਆਣਾ ਤੋਂ ਸੋਲਨ ਜਾ ਰਹੇ ਸੀ ਕਿ ਰਸਤੇ ਦੇ ਵਿੱਚ ਉਹਨਾਂ ਦੀ ਗੱਡੀ ਨੂੰ ਇੱਕ ਟਰੱਕ ਨੇ ਟੱਕਰ ਮਾਰ ਦਿੱਤੀ, ਜਿਸ ਦੇ ਨਾਲ ਗੱਡੀ ਦਾ ਬੰਪਰ ਟੁੱਟ ਗਿਆ। ਉਹਨਾਂ ਸੋਚਿਆ ਕਿ ਅੱਗੇ ਜਾ ਕੇ ਗੱਡੀ ਨੂੰ ਠੀਕ ਕਰਵਾ ਲੈਣਗੇ, ਪਰ ਜਦੋਂ ਪੁਲ ਦੇ ਉੱਪਰੋਂ ਨਿਕਲ ਰਹੇ ਸਨ ਤਾਂ ਗੱਡੀ ਦਾ ਟਾਇਰ ਫਟ ਗਿਆ। ਟਾਇਰ ਫਟਣ ਦੇ ਨਾਲ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਜੋ ਗੱਡੀ ਹੈ ਰੋਡ ਰੇਲਿੰਗ ਦੇ ਨਾਲ ਜਾ ਟਕਰਾਈ ਤੇ ਇਸ ਹਾਦਸੇ ਦੇ ਵਿੱਚ ਦੋ ਵਿਅਕਤੀ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਗਏ, ਜੋ ਕਿ ਹੁਣ ਜੇਰੇ ਇਲਾਜ ਹਨ।
ये ऐसा हुआ ना जी, पहले गड्डी वाला जा रहा था, ट्रक वाला ने जी,
ਸਾਹਮਣੇ ਸਾਹਮਣੇ ਸਾਹਮਣੇ।
ट्रक वाले ने वो मारी थोड़ी ना साइड, साइड मारने से फेंडर अपना डैमेज हुआ। और रोक के हमने फेंडर चेक किया। और उसके बाद वो निकल गया था आगे को।
अच्छा जी।
तो हमने सोचा, मैं कहा चल इसको यहीं सही करा लेते हैं छोटा मोटा काम। तो मुझसे पॉलिसी इंश्योरेंस वालों से बातचीत कर रहे थे भी कहाँ जैसे है शोरूम।
हाँ जी, हाँ जी।
बातचीत करते करते वो टायर फटा एकदम ही और एकदम ही गड्डी ने छलांग पलटा मार दिया।
सर, कहाँ जा रहे थे, कहाँ से आ रहे हैं आप?
समराला से आ रहे थे, सोलन जा रहे थे।
कहाँ जा रहे थे?
ये क्या कहते हैं, फिरोजपुर से आ रहे थे, सोलन जा रहे थे।
क्या नाम है सर? शुभ नाम क्या है सर?
रवि कुमार।
आपके साथ?
है जी।
आपके साथ हैं जो?
रॉबिन जोशी।
ਰਬੜ ਜੋਸ਼ੀ।
ਇਹ ਜੀ ਗੱਡੀ ਦੇ ਟਾਇਰ ਫਟ ਗਿਆ, ਬੈਲੈਂਸ ਵਿਗੜ ਗਿਆ, ਜਾ ਕੇ ਗੱਡੀ ਪਲਟ ਗਈ ਇੱਥੇ ਜਾ ਕੇ ਸਮਰਾਲਾ ਚੌਂਕ ਦੇ ਕੋਲ।
ਕੀ ਕਿੰਨੇ ਬੰਦੇ ਸੀ ਜੀ ਇਹ 'ਚ?
ਹਾਂਜੀ।
ਕਿੰਨੇ ਬੰਦੇ ਸੀ ਇਹਦੇ 'ਚ?
ਦੋ ਜੀ।
ਬਚਤ ਹੋ ਗਈ ਜੀ?
ਬਚਤ ਹੋ ਗਈ।
ਤੁਹਾਨੂੰ ਕਿੰਨੇ ਟਾਈਮ 'ਚ ਪਹੁੰਚਣ ਉਰੇ ਸਮਾਂ ਲੱਗ ਗਿਆ ਜੀ?
ਸਾਨੂੰ ਜੀ 3 ਮਿੰਟ ਹੋ ਗਏ ਤੇ ਗ੍ਰੀਨਲੈਂਡ ਤੋਂ ਇੱਥੇ ਪਹੁੰਚ ਗਿਆ ਪਹੁੰਚ।
ਉਰੇ ਜ਼ਖਮੀ ਹੋਏ ਉਹਨਾਂ ਨੂੰ ਹਸਪਤਾਲ ਭੇਜਿਆ, ਕਿੱਥੇ ਭੇਜਿਆ ਜੀ?
ਹਾਂਜੀ, ਇਹਨਾਂ ਨੂੰ ਅਸੀਂ ਆਪਣੀ ਫਸਟ ਏਡ ਕਰਾਤੀ ਆ ਤੇ ਇਹਨੂੰ ਹਸਪੀਟਲ ਲੈ ਕੇ ਜਾ ਰਹੇ। ਇਹ ਜੀ ਗੱਡੀ ਦੇ ਟਾਇਰ ਫਟ ਗਿਆ, ਬੈਲੈਂਸ ਵਿਗੜ ਗਿਆ, ਜਾ ਕੇ ਗੱਡੀ ਪਲਟ ਗਈ ਇੱਥੇ ਜਾ ਕੇ ਸਮਰਾਲਾ ਚੌਂਕ ਦੇ ਕੋਲ।
ਕੀ ਕਿੰਨੇ ਬੰਦੇ ਸੀ ਜੀ ਇਹ 'ਚ?
ਹਾਂਜੀ।
ਕਿੰਨੇ ਬੰਦੇ ਸੀ ਇਹਦੇ 'ਚ?
ਦੋ ਜੀ।
ਬਚਤ ਹੋ ਗਈ ਜੀ?
ਬਚਤ ਹੋ ਗਈ।
ਤੁਹਾਨੂੰ ਕਿੰਨੇ ਟਾਈਮ 'ਚ ਪਹੁੰਚਣ ਉਰੇ ਸਮਾਂ ਲੱਗ ਗਿਆ ਜੀ?
ਸਾਨੂੰ ਜੀ 3 ਮਿੰਟ ਹੋ ਗਏ ਤੇ ਗ੍ਰੀਨਲੈਂਡ ਤੋਂ ਇੱਥੇ ਪਹੁੰਚ ਗਿਆ ਪਹੁੰਚ।
ਉਰੇ ਜ਼ਖਮੀ ਹੋਏ ਉਹਨਾਂ ਨੂੰ ਹਸਪਤਾਲ ਭੇਜਿਆ, ਕਿੱਥੇ ਭੇਜਿਆ ਜੀ?
ਹਾਂਜੀ, ਇਹਨਾਂ ਨੂੰ ਅਸੀਂ ਆਪਣੀ ਫਸਟ ਏਡ ਕਰਾਤੀ ਆ ਤੇ ਇਹਨੂੰ ਹਸਪੀਟਲ ਲੈ ਕੇ ਜਾ ਰਹੇ।
All World Open Challenge, 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।